ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰਿਓ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਮੈਂ ਕਈ ਦਿਨਾਂ ਤੋਂ ਇਹ ਇੱਕ ਅਜਿਹੀ ਵੀਡੀਓ ਲੱਭ ਰਿਹਾ ਸੀ ਜਿਹਦੇ ਵਿੱਚ ਆਪਾਂ ਇੱਕ ਨਿਰਪੱਖ ਗੱਲ ਕਰ ਸਕੀਏ, ਨਿਰਪੱਖ ਸੋਚ ਤੇ ਗੱਲ ਕਰ ਸਕੀਏ, ਇਹਨਾਂ ਧਰਮਾਂ ਮਜ਼ਹਬਾਂ ਤੋਂ ਉੱਪਰ ਉੱਠ ਕੇ ਗੱਲ ਕਰ ਸਕੀਏ। ਤਾਂ ਮੈਨੂੰ ਇੱਕ ਵੀਡੀਓ ਮਿਲੀ ਸਰਵਣ ਸਿੰਘ ਟਹਿਣਾ ਦੀ, ਸਵਰਨ ਟਹਿਣਾ ਕਹਿੰਦੇ ਨੇ ਜੀ, ਤੇ ਕਈ ਟਹਿਣਾ ਵੀ ਕਹਿ ਦਿੰਦੇ ਨੇ, ਪਰ ਟਹਿਣਾ, ਸਵਰਨ ਸਿੰਘ ਟਹਿਣਾ, ਉਹਨਾਂ ਦੀ ਵੀਡੀਓ ਇੱਕ ਮੈਨੂੰ ਮਿਲੀ ਤੇ ਉਹ ਵੀਡੀਓ ਵਿੱਚ ਮੈਨੂੰ ਉਹਨਾਂ ਦੀ ਗੱਲ ਵਧੀਆ ਲੱਗੀ। ਚਲੋ, ਕੋਈ ਉਹਨਾਂ ਬਾਰੇ ਕੀ ਸੋਚਦਾ ਜਾਂ ਉਹਨਾਂ ਬਾਰੇ ਕੀ ਅੰਦਾਜ਼ੇ ਲਾਉਂਦਾ, ਆਪਾਂ ਇਸ ਗੱਲ ਤੇ ਮੈਟਰ ਨਹੀਂ ਆਉਂਦੇ, ਇਸ ਗੱਲ ਤੇ ਆਪਾਂ ਨਹੀਂ ਕੋਈ ਡਿਸਕਸ ਕਰਦੇ। ਆਪਾਂ ਗੱਲ ਕਰਨੀ ਆ ਸਿਰਫ ਸਿਧਾਂਤ ਤੇ ਕਿ ਸਾਨੂੰ ਮੰਦਰ, ਮਸਜਿਦ, ਗੁਰਦੁਆਰੇ ਉਨੇ ਹੀ ਪਿਆਰੇ ਨੇ ਜਿੰਨੇ ਦੂਜੇ ਧਰਮਾਂ ਦੇ ਲੋਕਾਂ ਨੂੰ ਆਪਣੇ ਧਰਮ ਪਿਆਰੇ ਨੇ। ਸੋ ਆਹ ਵੀਡੀਓ ਦੇਖੋ, ਫੇਰ ਆਪਾਂ ਗੱਲ। ਸੋ ਇਹ ਵੀਡੀਓ ਨੂੰ ਧਿਆਨ ਨਾਲ ਸੁਣਿਓ ਇੱਕ ਇੱਕ ਗੱਲ, ਤੇ ਇਹ ਵੀਡੀਓ ਤੋਂ ਬਾਅਦ ਫਿਰ ਆਪਾਂ ਗੱਲ ਕਰਦੇ ਹਾਂ ਕਿ ਕੀ ਵਿਚਾਰ।
ਮਸਜਿਦ ਮੇਰੀ ਕਿਉਂ ਤੂੰ ਢਾਵੇਂ, ਮੈਂ ਕਿਉਂ ਤੋੜਾਂ ਮੰਦਰ ਨੂੰ, ਆ ਜਾ ਦੋਵੇਂ ਬਹਿ ਕੇ ਪੜ੍ਹੀਏ ਇੱਕ ਦੂਜੇ ਦੇ ਅੰਦਰ ਨੂੰ। ਬਾਬਾ ਨਜ਼ਮੀ ਨੇ ਇਹ ਕਿੰਨਾ ਖੂਬ ਲਿਖਿਆ ਵੀ ਧਾਰਮਿਕ ਵਲਗਣਾਂ ਤੋਂ ਸਾਨੂੰ ਉੱਤੇ ਵੀ ਉੱਠਣਾ ਚਾਹੀਦਾ ਤੇ ਧਰਮ ਦੇ ਝੇੜੇ ਵੀ ਨਹੀਂ ਪੈਦਾ ਕਰਨੇ ਚਾਹੀਦੇ, ਕਿਉਂਕਿ ਧਰਮ ਕੋਈ ਵੀ ਹੋਵੇ, ਭਾਵੇਂ ਕੋਈ ਮੰਦਰ ਜਾਂਦਾ, ਭਾਵੇਂ ਗੁਰੂ ਘਰ ਜਾਂਦਾ, ਭਾਵੇਂ ਮਸਜਿਦ ਜਾਂਦਾ, ਭਾਵੇਂ ਕਿਸੇ ਚਰਚ ਦੇ ਵਿੱਚ ਜਾਂਦਾ, ਭਾਵੇਂ ਕਿਸੇ ਵੀ ਸਥਾਨ ਦੇ ਉੱਤੇ ਜਾਂਦਾ, ਉਹਨੂੰ ਇੱਕ ਰਹਿਣ ਦੀ ਗੱਲ ਦੱਸੀ ਜਾਂਦੀ ਆ। ਦੁਬਈ ਦੇ ਵਿੱਚ ਅਸੀਂ ਜਿਹੜੀ ਥਾਂ ਦੇ ਉੱਤੇ ਇਸ ਵੇਲੇ ਖੜ੍ਹੇ ਆ, ਮੇਰੇ ਪਿਛਲੇ ਪਾਸੇ ਜਿੱਥੇ ਕਿ ਅਸੀਂ ਹੁਣੇ-ਹੁਣੇ ਮੱਥਾ ਟੇਕ ਕੇ ਆਏ ਆ, ਬਾਹਰ ਲਿਖਿਆ ਹੋਇਆ ਹਿੰਦੂ ਟੈਂਪਲ ਦੁਬਈ। ਇਹਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਭੈਣਾਂ ਵੀਰ ਜਾਂਦੇ ਆ। ਤੁਹਾਨੂੰ ਮੈਂ ਇੱਕ ਗੱਲ ਦੱਸੂੰਗਾ, ਤੁਸੀਂ ਇਹਦੇ ਤੇ ਹੈਰਾਨ ਵੀ ਹੋਵੋਗੇ। ਪਹਿਲੀ ਵਾਰ ਮੈਂ ਜ਼ਿੰਦਗੀ ਦੇ ਵਿੱਚ ਹੁਣ ਤੱਕ ਦੇਖਿਆ ਕਿਸੇ ਮੰਦਰ ਦੇ ਵਿੱਚ ਕੀਰਤਨ ਚੱਲ ਰਿਹਾ। ਮੰਦਰ ਦੇ ਵਿੱਚ ਕੀਰਤਨ ਚੱਲਦਾ ਮੈਂ ਪਹਿਲੀ ਵਾਰ ਦੇਖਿਆ, ਮੇਰੇ ਲਈ ਅਚੰਭੇ ਵਾਲੀ ਗੱਲ ਸੀ। ਪਰ ਫਿਰ ਅਸੀਂ ਉੱਥੇ ਪਾਠੀ ਸਾਹਿਬ ਨੂੰ ਪੁੱਛਿਆ, ਉਹ ਕਹਿੰਦਾ ਜੀ ਕਿ ਮੈਂ ਇੱਥੇ ਮੰਦਰ ਦੀ ਇਮਾਰਤ ਦੇ ਵਿੱਚ ਇੱਕ ਕਮਰਾ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਦੇ ਲਈ ਰੱਖਿਆ ਗਿਆ, ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਸੁਸ਼ੋਭਿਤ ਕੀਤਾ ਗਿਆ। ਉਹ ਕਹਿੰਦਾ ਵੀ ਇੱਥੇ ਮੰਦਰ ਦੇ ਵਿੱਚ ਮੱਥਾ ਟੇਕਣ ਵਾਲੇ ਵੀ ਆਉਂਦੇ ਆ ਤੇ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਨੂੰ ਨਤਮਸਤਕ ਹੋਣ ਵਾਲੇ ਵੀ ਆਉਂਦੇ ਆ, ਕੋਈ ਝੇੜਾ ਨਹੀਂ। ਸਿੰਧੀ ਪਰਿਵਾਰ ਦੇ ਵੱਲੋਂ ਉਹਨਾਂ ਨੇ ਇਹ ਗੱਲ ਕਹੀ ਆ ਕਿ ਇਹ ਮੰਦਰ, ਇਹ ਇਮਾਰਤ ਤਿਆਰ ਕਰਵਾਈ ਗਈ, ਪਰ ਉਹ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ। ਇਸ ਕਰਕੇ ਉਹ ਕਹਿੰਦੇ ਜੀ ਕਿ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਵੀ ਆ, ਕੀਰਤਨ ਵੀ ਚੱਲਦਾ ਤੇ ਉੱਥੇ ਬਾਕੀ ਜਿਹੜੇ ਆ ਹਿੰਦੂ ਧਰਮ ਦੇ ਨਾਲ ਸੰਬੰਧਿਤ ਲੋਕ ਆ ਜਿਹੜੇ, ਉਹ ਵੀ ਆਉਂਦੇ ਆ। ਕੋਈ ਇੱਧਰ ਮੱਥਾ ਟੇਕਦਾ, ਕੋਈ ਇੱਧਰ ਜਿਹੜਾ ਮੂਰਤੀਆਂ ਨੂੰ ਮੱਥਾ ਟੇਕਦਾ। ਪਰ ਗੱਲ ਇਹ ਆ ਵੀ ਟੇਕਣ ਤੋਂ ਪਹਿਲਾਂ ਬਾਹਰ ਵੀ ਜੱਫੀ ਦੀ ਸਾਂਝ ਤੇ ਮੱਥਾ ਟੇਕ ਕੇ ਆ ਕੇ ਫਿਰ ਜੱਫੀ ਦੀ ਸਾਂਝ। ਇੱਧਰਲੇ ਪਾਸੇ ਗੁਰੂ ਨਾਨਕ ਦਰਬਾਰ ਦੁਬਈ ਲਿਖਿਆ ਹੋਇਆ, ਇਹ ਗੁਰਦੁਆਰਾ, ਇੱਥੇ ਅਸੀਂ ਬਹੁਤ ਵੱਡੀ ਗਿਣਤੀ ਦੇ ਵਿੱਚ ਹੁਣੇ-ਹੁਣੇ ਸੰਗਤ ਨੂੰ ਮਿਲ ਕੇ ਆਏ ਆ। ਮਤਲਬ ਇਹ ਆ ਵੀ ਸਾਂਝੀ ਕੰਧ ਆ, ਇਹ ਗੁਰੂ ਨਾਨਕ ਦਰਬਾਰ ਦੁਬਈ ਗੁਰਦੁਆਰਾ ਸਾਹਿਬ, ਪਰਲੇ ਪਾਰ ਮੰਦਰ, ਤੇ ਮੰਦਰ ਦੇ ਵਿੱਚ ਇੱਕ ਕਮਰਾ ਜਿਹੜਾ ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਦੇ ਲਈ ਆ ਹੈ। ਇਧਰਲੇ ਪਾਸੇ ਸੇਂਟ ਮੀਨਾ ਚਰਚ, ਇਹ ਚਰਚ ਆ, ਇੱਥੇ ਈਸਾਈ ਭਾਈਚਾਰਾ ਜਿਹੜਾ ਵੱਡੀ ਗਿਣਤੀ ਦੇ ਵਿੱਚ ਆਉਂਦਾ, ਉਹ ਕੋਈ ਉਹਨਾਂ ਦੇ ਵੱਖੋ ਵੱਖਰੇ ਦਿਨ ਹੋਣਗੇ ਜਦੋਂ ਵੱਧ ਆਉਂਦੇ ਆ। ਤੇ ਜਦੋਂ ਪਰਲੇ ਪਾਰ ਜਾਂਦੇ ਆ, ਉਧਰਲੇ ਪਾਸੇ ਦੀ, ਪਰਲੇ ਪਾਰ ਇੱਕ ਮਸਜਿਦ ਆ। ਇਸ ਸੜਕ ਦੇ ਉੱਤੇ ਚਾਰ ਪ੍ਰਮੁੱਖ ਤੌਰ ਦੇ ਉੱਤੇ ਧਾਰਮਿਕ ਥਾਵਾਂ ਹੈਗੀਆਂ ਇਸ ਸੜਕ ਦੇ ਉੱਤੇ। ਸੋ ਇਹ ਇੱਕ ਬੜੀ ਵੱਡੀ ਤੇ ਵੱਖਰੀ ਗੱਲ ਹੈ ਜੀ ਕਿ ਨਾਲ ਨਾਲ ਹੀ ਸਾਰੀਆਂ ਥਾਵਾਂ ਬਣੀਆਂ ਹੋਈਆਂ। ਤੇ ਦੱਸਿਆ ਗਿਆ ਸਾਨੂੰ ਜੀ ਕਿ ਇੱਥੇ ਕੋਈ ਲੜਾਈ ਝਗੜਾ ਨਹੀਂ ਹੈਗਾ। ਸੋ ਐਤਵਾਰ ਦਾ ਦਿਨ ਹੋਵੇ, ਸ਼ਨੀਵਾਰ ਦਾ ਦਿਨ ਹੋਵੇ, ਵੱਡੀ ਗਿਣਤੀ ਦੇ ਵਿੱਚ ਸੰਗਤ ਆਉਂਦੀ ਹੈ ਇੱਥੇ। ਸੋ ਬਹੁਤ ਵਧੀਆ ਲੱਗਾ ਜੀ ਇੱਥੇ ਆ ਕੇ ਸਾਨੂੰ। ਤੇ ਜਿਵੇਂ ਬਾਬਾ ਨਜ਼ਮੀ ਨੇ ਲਿਖਿਆ ਵੀ ਰੌਲਾ ਤਾਂ ਕੋਈ ਵੀ ਨਹੀਂ ਤੇ ਰੌਲਾ ਪੈਦਾ ਕੀਤਾ ਜਾਂਦਾ। ਆਮ ਤੌਰ ਦੇ ਉੱਤੇ ਪ੍ਰਧਾਨੀਆਂ ਦਾ ਰੌਲਾ ਹੁੰਦਾ, ਜਨਰਲ ਸਕੱਤਰੀ ਦਾ ਰੌਲਾ ਹੁੰਦਾ, ਮੇਰੇ ਹੱਥ ਦੇ ਵਿੱਚ ਥੋੜ੍ਹਾ ਜਿਹਾ ਗੋਲਕ ਦੀ ਚਾਬੀ ਹੋਵੇ ਜੀ, ਫਿਰ ਇਸ ਗੱਲ ਦਾ ਰੌਲਾ ਹੁੰਦਾ। ਸੋ ਇਹਨਾਂ ਰੌਲਿਆਂ ਤੋਂ ਉੱਤੇ ਉੱਠਣਾ ਚਾਹੀਦਾ। ਮੈਨੂੰ ਨਹੀਂ ਲੱਗਦਾ ਵੀ ਭਾਈ ਇਹ ਰੌਲੇ ਪੈਦਾ ਕਰਨ ਦੀ ਜ਼ਰੂਰਤ ਆ, ਕਿਉਂਕਿ ਇੱਥੇ ਤਾਂ ਅਸੀਂ ਦੁਨੀਆ ਭਰ ਦੇ ਵਿੱਚੋਂ ਆ ਕੇ ਇਸ ਥਾਂ ਦੇ ਉੱਤੇ ਜੇਕਰ ਅਸੀਂ ਇੱਕ ਹੁੰਨੇ ਆ, ਕਿਉਂਕਿ ਦੇਖੋ ਇਹ ਕਮਿਊਨਿਟੀ ਦੀ ਸਾਂਝ ਦੀ ਗੱਲ ਵੀ ਹੈਗੀ ਆ, ਭਾਈਚਾਰਕ ਸਾਂਝ ਦੀ ਗੱਲ ਵੀ ਹੈਗੀ ਆ। ਭਾਵੇਂ ਕੋਈ ਇੱਧਰ ਜਾਵੇ ਗੁਰਦੁਆਰਾ ਸਾਹਿਬ ਦੇ ਵਿੱਚ, ਭਾਵੇਂ ਕੋਈ ਪਰਲੇ ਪਾਰ ਜਾਵੇ ਤੇ ਭਾਵੇਂ ਕੋਈ ਇੱਧਰਲੇ ਪਾਸੇ ਜਾਵੇ ਚਰਚ ਦੇ ਵਿੱਚ, ਗੱਲ ਤਾਂ ਇੱਕੋ ਹੀ ਆ, ਗੱਲ ਤਾਂ ਮਨ ਦੀ ਸੰਤੁਸ਼ਟੀ ਦੀ ਆ। ਸੋ ਮੰਦਿਰ ਦੇ ਵਿੱਚ ਇੱਕ ਕਮਰਾ ਦੇਖਣਾ, ਉੱਥੇ ਕੀਰਤਨ ਦੇਖਣਾ, ਉੱਥੇ ਤਿੰਨ ਸਿੰਘ ਕੀਰਤਨ ਕਰ ਰਹੇ ਆ, ਮੇਰੇ ਲਈ ਇਹ ਬੜੀ ਵੱਖਰੀ ਗੱਲ ਸੀ। ਉਹਨਾਂ ਨੇ ਦੱਸਿਆ ਜੀ ਕਿ ਇਹ ਹੋਰ ਥਾਂ ਦੇ ਉੱਤੇ ਸੀ ਪਹਿਲਾਂ ਜਿਹੜਾ ਇਹ ਮੰਦਿਰ, ਤੇ ਉਹਦੇ ਵਿੱਚ ਗੁਰੂ ਘਰ ਸੀ ਪਹਿਲਾਂ, ਥੱਲੇ ਸੀ ਹੋਰ ਧਾਰਮਿਕ ਸਥਾਨ, ਉੱਪਰ ਹੋਰ ਬਣਾਇਆ ਸੀਗਾ। ਫਿਰ ਉਹ ਥਾਂ ਥੋੜ੍ਹੀ ਸੀ, ਫਿਰ ਉਹ ਇਧਰਲੇ ਪਾਸੇ ਆ ਕੇ ਉਹਨਾਂ ਨੇ ਬਣਾਇਆ, ਉਸਾਰੀ ਕੀਤੀ, ਬਹੁਤ ਸੋਹਣਾ ਮੰਦਿਰ ਬਣਾਇਆ। ਵਿੱਚ ਉਹਦੇ ਬੜੇ ਮਰਿਆਦਾ ਦੇ ਮੁਤਾਬਕ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਸੁਸ਼ੋਭਿਤ ਆ। ਇੱਥੇ ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਿੱਖ ਭੈਣਾਂ ਵੀਰ ਆ ਜਿਹੜੇ, ਉਹ ਤੁਹਾਨੂੰ ਦੇਖਣ ਨੂੰ ਮਿਲਦੇ ਆ। ਆਹ ਦੇਖੋ ਜੀ, ਇਹ ਗੁਰਦੁਆਰਾ ਗੁਰੂ ਨਾਨਕ ਦਰਬਾਰ ਆ, ਪਰਲੇ ਪਾਰ ਮਸਜਿਦ ਆ, ਇਧਰਲੇ ਪਾਸੇ ਚਰਚ ਆ। ਸੋ ਇਹ ਬਹੁਤ ਸੋਹਣਾ ਦ੍ਰਿਸ਼ ਆ।
ਸੋ ਇਹ ਸੀ ਵੀਡੀਓ ਜੀ ਸਵਰਨ ਸਿੰਘ ਟਹਿਣਾ ਦੀ। ਤੇ ਵੀਡੀਓ ਦਿਖਾਉਣ ਦਾ ਮਕਸਦ ਇਹ ਸੀ ਕਿ ਇੱਕੋ ਹੀ ਕੰਧ ਦੇ ਨਾਲ ਮੰਦਿਰ ਵੀ ਹੈ, ਗੁਰੂ ਘਰ ਵੀ ਹੈ ਸਾਡੇ। ਤੇ ਉਸ ਗੁਰੂ ਘਰ ਦੇ ਵਿੱਚ, ਉਸ ਮੰਦਿਰ ਦੇ ਵਿੱਚ ਜਿੱਥੇ ਇੱਕ ਗੁਰੂ ਗ੍ਰੰਥ ਸਾਹਿਬ ਸੁਸ਼ੋਭਿਤ ਨੇ ਸਾਡੇ, ਉੱਥੇ ਕੀਰਤਨ ਵੀ ਹੁੰਦਾ। ਉਹ ਕਹਿੰਦੇ ਸਾਡੇ ਵਿੱਚ ਕੋਈ ਭੇਦਭਾਵ ਨਹੀਂ। ਤਾਂ ਫਿਰ ਜਦੋਂ ਮੁਸਲਿਮ ਦੇਸ਼ਾਂ ਦੇ ਵਿੱਚ ਸਾਡੇ ਧਰਮਾਂ ਨੂੰ ਮਾਨਤਾ ਦਿੱਤੀ ਜਾਂਦੀ ਆ, ਸਾਡੇ ਗੁਰਦੁਆਰੇ ਬਣਾਏ ਜਾਂਦੇ ਨੇ, ਮੰਦਿਰ ਬਣਾਏ ਜਾਂਦੇ ਨੇ, ਤਾਂ ਸਾਡੇ ਇੰਡੀਆ ਦੇ ਵਿੱਚ ਕੀ ਇਹਨਾਂ ਦਾ ਢਿੱਡ ਦੁਖਦਾ ਹੈ ਕਿ ਅਸੀਂ ਬਣੀਆਂ ਮਸਜਿਦਾਂ ਢਾਹ ਕੇ ਉੱਥੇ ਮੰਦਿਰ ਬਣਾ ਰਹੇ ਹਾਂ? ਅਗਰ ਮੰਦਿਰ ਮਸਜਿਦ ਦਾ ਰੌਲਾ ਸੀ ਤਾਂ ਉੱਥੇ ਇੱਕ ਯੂਨੀਵਰਸਿਟੀ ਬਣ ਸਕਦੀ ਸੀ ਸਾਂਝੀ, ਜਿਹਦੇ ਵਿੱਚ ਮੁਸਲਿਮ ਵੀ ਪੜ੍ਹਦੇ, ਹਿੰਦੂ ਵੀ ਪੜ੍ਹਦੇ, ਸਿੱਖ ਵੀ ਪੜ੍ਹਦੇ ਤੇ ਈਸਾਈ ਵੀ ਪੜ੍ਹਦੇ। ਪਰ ਇੱਕ ਸਾਡੇ ਚੌਧਰ ਦਾ ਕਿੱਲਾ ਠੁੱਕ ਜਾਂਦਾ ਕਿ ਨਹੀਂ ਬਈ, ਅਸੀਂ ਇਹੀ ਚੀਜ਼ ਬਣਾਉਣੀ ਹੈ।
ਹਾਂ, ਮੰਨਿਆ ਕਿ ਉਹ ਰਾਮ ਚੰਦਰ ਦੀ ਜਨਮ ਭੂਮੀ ਆ, ਪਰ ਫਿਰ ਬਾਹਰਲਿਆਂ ਤੋਂ ਸਾਨੂੰ ਕੀ ਸਿੱਖਣ ਨੂੰ ਮਿਲਦਾ? ਇਸ ਹਿਸਾਬ ਨਾਲ ਤਾਂ ਉਹ ਵੀ ਸਾਡੇ ਗੁਰੂ ਘਰ ਤੇ ਮੰਦਰ ਢਾਹ ਸਕਦੇ ਨੇ। ਪਰ ਇੱਕ ਗੱਲ ਸੱਚ ਮੰਨਿਓ ਕਿ ਸਾਡੇ ਨਾਲੋਂ ਵੱਧ ਉਹ ਲੋਕ ਮੰਨਦੇ ਨੇ ਧਰਮ ਨੂੰ, ਚਾਹੇ ਆਸਥਾ ਨੂੰ ਹੋਵੇ, ਧਰਮ ਨੂੰ ਹੋਵੇ, ਪਰ ਉਹ ਇੱਕ ਸਿਧਾਂਤ ਤੇ ਮੰਨਦੇ ਨੇ ਕਿ ਸਾਡੇ ਲਈ ਸਾਰੇ ਇੱਕ ਨੇ, ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਇੱਕ ਨੇ। ਨਾ ਤਾਂ ਉੱਥੇ ਉਹਨਾਂ ਨੇ ਕਿਸੇ ਦਾ ਗੁਰਦੁਆਰਾ ਢਾਇਆ, ਨਾ ਕਿਸੇ ਦਾ ਮੰਦਰ ਢਾਇਆ, ਨਾ ਕਿਸੇ ਦੀ ਮਸਜਿਦ ਢਾਈ। ਤੇ ਉਸ ਤੇ ਉਲਟ ਸਾਡੇ ਵਾਲਿਆਂ ਨੇ ਕੀ ਕੀਤਾ? ਇਹ ਕਹਿੰਦੇ ਜੀ ਕਿ ਪਹਿਲਾਂ ਮੰਦਰ ਸੀ, ਫਿਰ ਮੰਦਰ ਢਾਹ ਕੇ ਮਸਜਿਦ ਬਣੀ, ਫਿਰ ਅਸੀਂ ਮਸਜਿਦ ਢਾਹ ਕੇ ਮੰਦਰ ਬਣਾਤਾ। ਫਿਰ ਸਾਡੇ ਤੇ ਉਹਨਾਂ ਲੋਕਾਂ ਵਿੱਚ ਫਰਕ ਕੀ ਰਹਿ ਗਿਆ? ਇਹ ਗੱਲ ਸੋਚਣ ਵਾਲੀ ਆ। ਅਗਰ ਮੁਸਲਿਮ ਦੇਸ਼ ਸਾਡੇ ਗੁਰਦੁਆਰੇ ਤੇ ਮੰਦਰਾਂ ਨੂੰ ਪ੍ਰਵਾਨਗੀ ਦੇ ਸਕਦੇ ਨੇ, ਤਾਂ ਫਿਰ ਅਸੀਂ ਉਰੇ ਇੰਡੀਆ ਦੇ ਵਿੱਚ ਉਹ ਮਸਜਿਦਾਂ ਤੋੜ ਕੇ ਕਿਉਂ ਵਿਵਾਦ ਪਾਉਂਦੇ? ਸੋ ਇਹ ਗੱਲ ਸੋਚਿਓ, ਸਮਝਿਓ, ਵਿਚਾਰਿਓ। ਅਗਰ ਕਿਸੇ ਨੇ ਜਵਾਬ ਜਾਂ ਸਵਾਲ ਕਰਨੇ ਆ ਤਰਕ ਦੇ ਆਧਾਰ ਤੇ, ਕਮੈਂਟ ਬਾਕਸ ਵਿੱਚ ਜਵਾਬ ਦਿਓ, ਕਮੈਂਟ ਬਾਕਸ ਵਿੱਚ ਆਪਣੇ ਸਵਾਲ ਧਰਿਓ, ਮੈਂ ਉਹਨਾਂ ਸਵਾਲਾਂ ਦਾ ਜਵਾਬ ਦਊਂਗਾ। ਕੁਦਰਤ ਦਾ ਇੱਕ ਨਿਯਮ ਆ ਕਿ ਬਾਬੇ ਨਾਨਕ ਉਸ ਕੁਦਰਤ ਦੇ ਨਿਯਮ ਅਨੁਸਾਰ ਇਸ ਦੁਨੀਆ ਤੇ ਆਏ ਤੇ ਉਹਨਾਂ ਨੇ ਇੱਕ ਸ਼ਬਦ ਉਚਾਰਿਆ ਕਿ ਅਵਲਿ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਕੇ ਸਭ ਜਗ ਉਪਜਾਏ, ਕੌਣ ਭਲੇ ਕੋ ਮੰਦੇ। ਸੋ ਅਸੀਂ ਉਸ ਪਰਮਾਤਮਾ ਦੇ, ਉਸ ਖੁਦਾ ਦੇ, ਉਸ ਅੱਲਾ ਦੇ, ਉਸ ਵਾਹਿਗੁਰੂ ਦੇ ਬੰਦੇ ਆਂ ਤੇ ਸਾਡੇ ਵਿੱਚ ਕੋਈ ਧਰਮ, ਮਜ਼ਹਬ ਜਾਂ ਜਾਤ ਨਹੀਂ, ਕਿਉਂਕਿ ਰੱਬ ਨੇ ਸਾਡੇ ਤੇ ਕੋਈ ਮੋਹਰ ਨਹੀਂ ਲਾਈ, ਕੋਈ ਸਟੈਂਪ ਨਹੀਂ ਲਾਈ ਕਿ ਤੂੰ ਇਸ ਜਾਤੀ ਨਾਲ, ਇਸ ਧਰਮ ਨਾਲ ਸੰਬੰਧ ਰੱਖਦਾ। ਸਾਡੇ ਕੰਮ ਦੇ ਆਧਾਰ ਤੇ ਸਾਡੀ ਜਾਤ ਬਣੀ। ਜਿਵੇਂ ਜ਼ਮੀਨਾਂ ਵਾਲੇ ਜ਼ਿਮੀਂਦਾਰ ਹੋ ਗਏ, ਲੋਹੇ ਵਾਲੇ ਲੁਹਾਰ ਬਣ ਗਏ, ਲੱਕੜ ਦਾ ਕੰਮ ਕਰਨ ਵਾਲੇ ਤਰਖਾਣ ਬਣ ਗਏ, ਮਿਸਤਰੀ ਬਣ ਗਏ ਤੇ ਚੰਮ ਦਾ ਕੰਮ ਕਰਨ ਵਾਲੇ ਚਮਿਆਰ ਬਣ ਗਏ। ਹੁਣ ਉਹਨਾਂ ਦੇ ਆਧਾਰ ਤੇ, ਇਸ ਲਈ ਇਸ ਤੇ ਇੱਥੇ ਫਰਕ ਆ ਕਿ ਸਾਡੇ ਤੋਂ ਜ਼ਿਆਦਾ ਸੋਚ ਵਿੱਚ ਉਹ ਲੋਕ ਵੱਡੇ ਨੇ, ਕਿਉਂਕਿ ਉਹਨਾਂ ਨੇ ਸਾਡੇ ਧਰਮੀਆਂ ਨੂੰ ਅਹਿਮੀਅਤ ਦਿੱਤੀ, ਸਾਡੇ ਲੋਕਾਂ ਨੂੰ ਅਹਿਮੀਅਤ ਦਿੱਤੀ ਕਿ ਅਗਰ ਤੁਹਾਡੇ ਲੋਕ ਉਰੇ ਆਏ ਨੇ, ਅਸੀਂ ਉਹਨਾਂ ਲਈ ਗੁਰਦੁਆਰਾ ਬਣਾਇਆ, ਅਗਰ ਤੁਹਾਡੇ ਇੱਥੇ ਲੋਕ ਆਏ ਨੇ, ਅਸੀਂ ਉਹਨਾਂ ਲਈ ਮੰਦਰ ਬਣਾਇਆ। ਫਿਰ ਜਦੋਂ ਉਹ ਸਾਡੇ ਕੋਲੋਂ ਐਕਸੈਪਟ ਕਰਨਗੇ ਕਿ ਸਾਡੇ ਲੋਕ ਇੰਡੀਆ ਆਉਂਦੇ ਨੇ, ਤੁਸੀਂ ਉਹਨਾਂ ਲਈ ਕੀ ਬਣਾਇਆ?
ਤੁਸੀਂ ਤਾਂ ਉਹਨਾਂ ਲਈ ਤੋੜ ਬਹੁਤ ਕੁਝ ਦਿੱਤਾ, ਪਰ ਬਣਾਇਆ ਕੀ? ਇਹ ਗੱਲ ਨਾ ਠੰਡੇ ਮਤੇ ਨਾਲ ਦਿਮਾਗ ਨਾਲ ਬਹਿ ਕੇ ਸੋਚਿਓ, ਇਹ ਸਵਰਨ ਟਹਿਣੇ ਦੀ ਇੱਕ ਇੱਕ ਗੱਲ ਸਮਝਿਓ, ਸਮਝਿਓ, ਸੋਚਿਓ ਤੇ ਦਿਮਾਗ 'ਚ ਬਿਠਾਇਓ ਕਿ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਕਿ ਜਦੋਂ ਉੱਥੇ ਕੋਈ ਪੱਖਪਾਤ ਨਹੀਂ, ਹਿੰਦੂ, ਮੁਸਲਮ, ਸਿੱਖ, ਈਸਾਈ ਦਾ ਪੱਖਪਾਤ ਨਹੀਂ, ਤਾਂ ਫਿਰ ਸਾਡੇ ਕਿਸ ਆਧਾਰ ਤੇ ਤੁਸੀਂ ਮਸਜਿਦਾਂ ਢਾਹ ਰਹੇ ਹੋ, ਮੰਦਰ ਬਣਾ ਰਹੇ ਹੋ ਮਸਜਿਦਾਂ ਢਾਹ ਢਾਹ ਕੇ? ਮੰਨਿਆ ਕਿ ਅਸੀਂ, ਚਲੋ ਸਾਡਾ ਇੱਕ ਇੰਡੀਆ ਵਾ, ਇੱਥੇ ਹਰ ਇੱਕ ਧਰਮ ਦੇ ਲੋਕਾਂ ਨੂੰ ਆਪਦੇ ਧਰਮ 'ਚ ਰਹਿਣ ਦੀ ਆਜ਼ਾਦੀ ਆ, ਪਰ ਕਿਸੇ ਦੇ ਧਰਮ ਨੂੰ ਉਜਾੜ ਕੇ ਅਸੀਂ ਆਪਣੇ ਧਰਮ ਨੂੰ ਵੱਡਾ ਕਰੀਏ, ਇਹ ਵੀ ਸਮਝਦਾਰੀ ਦੀ ਕੋਈ ਨਿਸ਼ਾਨੀ ਨਹੀਂ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਅਗਰ ਮੇਰੀ ਵੀਡੀਓ ਦੇ ਵਿੱਚ ਕਿਸੇ ਦਾ ਦਿਲ ਦੁਖਿਆ ਹੋਵੇ ਜਾਂ ਕਿਸੇ ਦੇ ਦਿਲ ਨੂੰ ਠੇਸ ਪਹੁੰਚੀ ਹੋਵੇ ਤਾਂ ਹੱਥ ਜੋੜ ਕੇ ਮਾਫੀ। ਅਗਰ ਵੀਡੀਓ ਵਧੀਆ ਲੱਗਦੀ ਹੈ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਹਾਂ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ ਕਿ ਤੁਹਾਨੂੰ ਸਾਡੇ ਸੁਝਾਅ ਕਿੱਦਾਂ ਦੇ ਲੱਗੇ। ਸਤਿ ਸ਼੍ਰੀ ਅਕਾਲ।